ਹਾਂਜੀ ਸਰ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹੈ, ਵੱਡੀ ਬੇਲ ਹੋ ਚੁੱਕੀ ਹੈ ਮਜੀਠੀਆ ਸਾਹਿਬ ਦੀ। ਅੱਜ ਤੁਸੀਂ ਘਰ ਦੇ ਬਾਹਰ ਪੁੱਜੇ ਹੋ, ਸਮਰਥਕਾਂ ਦੇ ਖੁਸ਼ੀ ਦੀ ਲਹਿਰ, ਕੀ ਕੁਝ ਕਹਿਣਾ ਚਾਹੋਗੇ?
ਅੱਜ ਜੀ ਬਹੁਤ ਮਤਲਬ ਖੁਸ਼ੀ ਆ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਹੈ ਜੀ। ਬੜਾ ਅਸੀਂ ਜਿਹੜਾ ਕਿਉਂਕਿ ਝੂਠੇ ਕੇਸ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਅੰਦਰ ਕੀਤਾ ਹੈ ਇਹਨਾਂ ਨੇ, ਤੇ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ, ਸੱਚਾਈ ਦੀ ਜਿੱਤ ਹੋਈ ਆ ਜੀ, ਉਹਨਾਂ ਦੀ ਬੇਲ ਹੋਈ, ਬੜੀ ਖੁਸ਼ੀ ਹੈ ਜੀ।
ਘਰ ਲੱਡੂ ਵੰਡੇ ਜਾ ਰਹੇ ਆ, ਜੱਫੀਆਂ ਪਾਈ ਜਾ ਰਹੀ
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਆ ਰਹੇ ਭੈਣ ਭਰਾ, ਬੜੀ ਖੁਸ਼ੀ ਹੋ ਰਹੀ ਹੈ ਜੀ ਤੇ ਬਹੁਤ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਬੇਲ ਮਿਲੀ।
ਭਾਈ, ਕੀ ਨਾਮ ਹੈ?
ਅੰਮ੍ਰਿਤਪਾਲ ਸਿੰਘ।
ਬਿਕਰਮ ਮਜੀਠੀਆ ਦੇ ਵੱਲੋਂ ਹੁਣ ਕੀ ਬੇਲ ਮਿਲ ਚੁੱਕੀ ਹੈ ਸੁਪਰੀਮ ਕੋਰਟ ਤੋਂ, ਵੱਡੀ ਰਾਹਤ ਹੈ, ਖੁਸ਼ੀ ਦੀ ਲਹਿਰ ਹੈ, ਕੀ ਕੁਝ ਕਹਿਣਾ ਚਾਹੋਗੇ? ਤੁਸੀਂ ਘਰ ਦੇ ਬਾਹਰ ਪੁੱਜੇ ਅੱਜ।
ਸਭ ਤੋਂ ਪਹਿਲਾਂ ਤਾਂ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸੱਚ ਦੀ ਜਿੱਤ ਹੋਈ ਆ। ਸਾਨੂੰ ਗੁਰੂ ਸਾਹਿਬ ਤੇ ਭਰੋਸਾ ਸੀ, ਕਿਉਂਕਿ ਸਰਕਾਰਾਂ ਨੇ ਇਹ ਬਹੁਤ ਜ਼ੋਰ ਲਾਇਆ, ਸਰਕਾਰਾਂ ਨੇ ਝੂਠੇ ਮੁਕੱਦਮੇ ਦਰਜ ਕਰਕੇ ਸਰਦਾਰ ਬਿਕਰਮ ਸਿੰਘ ਨੂੰ ਅੰਦਰ ਡੱਕਿਆ, ਪਰ ਅੱਜ ਸੁਪਰੀਮ ਕੋਰਟ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ, ਸੱਚ ਦੀ ਜਿੱਤ ਹੋਈ ਆ, ਸੱਚ ਨੂੰ ਜਿਹੜਾ ਇਨਸਾਫ ਮਿਲਿਆ ਵਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰਿਆਂ ਦੇ ਤੇ ਬਹੁਤ ਖੁਸ਼ੀ ਦਾ ਮਾਹੌਲ ਆ ਵਰਕਰਾਂ ਦੀ ਸਾਰਿਆਂ 'ਚ, ਇੱਕ ਦੂਜੇ ਦੇ ਭੈਣ ਭਰਾ ਮੂੰਹ ਮਿੱਠਾ ਕਰਾ ਕੇ ਤੇ ਖੁਸ਼ੀ ਸਾਂਝੀ ਕਰ ਰਹੇ ਆ। ਤੇ ਅਸੀਂ ਸਰਦਾਰ ਦੇ ਮਜੀਠੀਆ ਸਾਹਿਬ ਦੇ ਘਰੇ ਆਏ ਆ। ਬਾਕੀ ਹੁਣ ਹੋਰ ਸਮਰਥਕ ਆ ਰਹੇ ਆ, ਜਿਨ੍ਹਾਂ ਜਿਨ੍ਹਾਂ ਨੂੰ ਫੋਨ, ਸਾਡੇ ਫੋਨ ਵੀ ਲਗਾਤਾਰ ਵੱਜ ਰਹੇ ਆ, ਵਧਾਈਆਂ ਮਿਲ ਰਹੀਆਂ ਨੇ। ਪੂਰੇ ਪੰਜਾਬ 'ਚ ਕੀ, ਪੂਰੇ ਦੇਸ਼ ਵਿਦੇਸ਼ 'ਚ ਇਸ ਚੀਜ਼ ਦਾ ਖੁਸ਼ੀ ਆ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੱਚ ਦੀ ਜਿੱਤ ਹੋਈ ਹੈ।
ਬੀਬੀ ਗਨੀ ਅਹ ਮਜੀਠੀਆ ਅੰਦਰ ਨੇ ਕਿ ਉਹ?
ਨਹੀਂ, ਮੈਡਮ ਹੁਣੀ ਉੱਥੇ ਨੇ ਜੀ, ਅੱਜ ਨਾਲ ਹੀ ਉੱਥੇ ਗਏ, ਦਿੱਲੀ ਹੋਣੇ ਆ, ਕਿਉਂਕਿ ਅੱਜ ਸੁਪਰੀਮ ਕੋਰਟ ਉੱਥੇ ਜਾਣਾ ਸੀ ਸਾਰਿਆਂ ਨੇ, ਉੱਥੇ ਨੇ। ਬਾਕੀ ਸਮਰਥਕ ਇੱਥੇ ਨੇ, ਸਾਰੇ ਆ ਰਹੇ ਭੈਣ ਭਰਾ ਤੇ ਉਹ ਵੀ ਆਉਣਗੇ ਅੱਜ।
ਪਿਛਲੇ ਛੇ ਕੁ ਮਹੀਨੇ ਤੋਂ ਨਾਭਾ ਜੇਲ੍ਹ ਤੇ ਬੰਦ ਸੀਗੇ, ਲੱਗਦਾ ਕਿ ਵੱਡੀ ਜਿੱਤ ਹੋਈ ਹੈ?
ਗੁਰੂ ਸਾਹਿਬ ਨੇ ਵੱਡੀ ਜਿੱਤ ਕੀਤੀ ਹੈ, ਇਹ ਤੋਂ ਵੱਡੀ ਜਿੱਤ ਕੀ ਹੋਣੀ ਸੀ ਹੋਰ? ਸਰਕਾਰਾਂ ਨੇ ਥੋੜਾ ਜ਼ੋਰ ਲਾਇਆ, ਆਪਾਂ ਸਾਰੇ ਜਾਣਦੇ ਹਾਂ ਭਲੀ ਭਾਂਤ ਵੀ ਸਾਰਾ ਝੂਠ ਦਾ ਬੁਨਿਆਦ ਉਣਿਆ ਸੀ। ਇੱਕ ਪੰਜ ਪੈਸੇ ਦੀ ਰਿਕਵਰੀ ਨਹੀਂ ਹੋਈ, ਇੱਕ ਪੰਜ ਰੁਪਈਏ ਦੀ ਰਿਕਵਰੀ ਨਹੀਂ ਹੋਈ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਪਾ ਕੇ ਅੰਦਰ ਡੱਕਿਆ ਸੀ। ਆ ਸੁਪਰੀਮ ਕੋਰਟ ਨੇ ਰਾਹਤ ਦਿੱਤੀ, ਅਸੀਂ ਧੰਨਵਾਦੀ ਹਾਂ ਉਹਨਾਂ ਦੇ ਜੀ।
ਕਦੋਂ ਤੱਕ ਰਿਹਾਅ ਹੋ ਜਾਂਦੀ ਹੈ? ਕੱਲ ਤੱਕ ਆ ਜਾਣਗੇ?
ਹਾਂਜੀ, ਕੱਲ ਤੱਕ ਆ ਜਾਣਗੇ।
ਸਾਡੇ ਲਈ ਅੱਜ ਬੜਾ ਐਡਵੋਕੇਟ ਬਿਕਰਮਜੀਤ ਬਾਠ।
ਹਾਂਜੀ ਸਰ, ਕੀ ਨਾਮ ਹੈ? ਸੁਪਰੀਮ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ, ਬੇਲ ਮਿਲ ਚੁੱਕੀ ਹੈ ਮਜੀਠੀਆ ਸਾਹਿਬ ਨੂੰ, ਕੀ ਕੁਝ ਕਹਿਣਾ ਚਾਹੋਗੇ?
ਅਹ ਵੇਖੋ, ਪਰਮਾਤਮਾ ਦੀ ਰਜ਼ਾ ਨਾਲ ਸਾਨੂੰ ਬਹੁਤ ਵੱਡੀ ਰਿਲੀਫ ਸੁਪਰੀਮ ਕੋਰਟ ਤੋਂ ਮਿਲੀ ਹੈ। ਸਾਨੂੰ ਇਸ ਦੀ ਆਸ ਵੀ ਹੈਗੀ ਸੀ, ਕਿਉਂਕਿ ਜਿਹੜਾ ਮਜੀਠੀਆ ਸਾਹਿਬ ਦੇ ਖਿਲਾਫ ਐਫ ਆਈ ਆਰ ਸੀ ਨਾ, ਉਹ ਬਿਲਕੁਲ ਝੂਠੀ ਸੀ, ਤੱਥਾਂ ਤੋਂ ਰਹਿਤ ਸੀ ਤੇ ਸਾਨੂੰ ਪੂਰੀ ਆਸ ਸੀ ਕਿ ਸੁਪਰੀਮ ਕੋਰਟ ਸਾਨੂੰ ਰਾਹਤ ਦੇਵੇਗੀ ਔਰ ਉਸੇ ਅਨੁਸਾਰ ਹੀ ਸਾਨੂੰ ਅੱਜ ਰਾਹਤ ਮਿਲੀ ਹੈ। ਪਿਛਲੀ ਤਰੀਕ ਤੇ ਇਹਨਾਂ ਨੇ ਜਾਣਬੁੱਝ ਕੇ ਰਿਪਲਾਈ ਦੇਣ ਵਾਸਤੇ ਡੇਟ ਲਈ ਸੀ ਔਰ ਉਸ ਪਿਛਲੀ ਤਰੀਕ ਤੇ ਹੀ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਇਹ ਕਹਿ ਦਿੱਤਾ ਸੀ ਕਿ ਨੈਕਸਟ ਡੇਟ ਤੇ ਜਿਹੜੇ ਆਰਗੂਮੈਂਟਸ ਹੋਣਗੇ, ਰਿਪਲਾਈ ਫਾਈਲ ਹੋਵੇ ਚਾਹੇ ਨਾ ਹੋਵੇ, ਆਰਗੂਮੈਂਟ ਸੁਣਗੇ। ਅੱਜ ਆਨਰੇਬਲ ਸੁਪਰੀਮ ਕੋਰਟ ਨੇ ਆਰਗੂਮੈਂਟ ਸੁਣ ਕੇ ਤੇ ਨਾਲ ਦੀ ਨਾਲ ਹੀ ਬੇਲ ਆਰਡਰ ਕਰ ਦਿੱਤਾ, ਜੋ ਵੱਡੀ ਰਿਲੀਫ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ ਮਿਲੀ ਆ। ਮਜੀਠੀਆ ਸਾਹਿਬ ਬਿਲਕੁਲ ਚੜ੍ਹਦੀ ਕਲਾ 'ਚ ਆ। ਅੱਜ ਸ਼ਾਮ ਤੱਕ ਉਹਨਾਂ ਦੇ ਬਾਹਰ ਆਉਣ ਦੀ ਪੂਰੀ ਆਸ ਆ। ਜਦੋਂ ਵੀ ਸੁਪਰੀਮ ਕੋਰਟ ਦਾ ਆਰਡਰ ਪਹੁੰਚ ਗਿਆ, ਨਾਲ ਦੀ ਨਾਲ ਉਹ ਬਾਹਰ ਆਉਣਗੇ।
ਕੱਲ੍ਹ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਆ ਜਾਣਗੇ, ਦਰਬਾਰ ਸਾਹਿਬ ਮੱਥਾ ਟੇਕਣ।
ਹਾਂਜੀ ਹਾਂਜੀ ਜ਼ਰੂਰ ਜੀ, ਪ੍ਰਮਾਤਮਾ ਦਾ ਸ਼ੁਕਰਾਨਾ ਤੇ ਉਹ ਅੱਗੇ ਬੜਾ ਪ੍ਰਮਾਤਮਾ ਤੇ ਉਹਨਾਂ ਦਾ ਭਰੋਸਾ ਹੈਗਾ ਤੇ ਉਹ ਦਰਬਾਰ ਸਾਹਿਬ ਸਾਰੇ ਗੁਰਧਾਮਾਂ ਤੇ ਉਹਨਾਂ ਨੇ ਨਤਮਸਤਕ ਹੋਣਾ, ਇਹ ਤੇ ਉਹਨਾਂ ਦੀ ਸ਼ੁਰੂ ਤੋਂ ਰਹੀ ਹੈ ਟੈਂਡੈਂਸੀ। ਉਹ ਹਮੇਸ਼ਾ ਹੀ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਨੇ ਔਰ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਉਹਨਾਂ ਤੇ ਏਡੇ ਵੱਡੇ ਝੂਠੇ ਕੇਸ ਦੇ ਵਿੱਚ ਉਹ ਉਹਨਾਂ ਨੂੰ ਬਾਇੱਜ਼ਤ ਹੋ ਕੇ ਬਰੀ ਹੋ ਕੇ ਵੀ ਆਉਣਗੇ ਔਰ ਅੱਜ ਉਹਨਾਂ ਨੂੰ ਬੇਲ ਮਿਲੀ ਹੈ ਔਰ ਇਹ ਸਿਰਫ ਸਿਆਸੀ ਵੈਂਡੇਟਾ ਸੀ ਜਿਹਦੇ ਜਿਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀ।
Thank.